ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਟੁੱਟੀ ਹੋਈ ਝਾੜੂ ਦਾ ਕੀ ਕਰੀਏ। ਟੁੱਟੀ ਹੋਈ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਨੂੰ ਜ਼ਰੂਰ ਦੇਖ ਲਓ। ਸੰਗਤ ਜੀ, ਹਰ ਘਰ ਦੀ ਲੋੜ ਹੈ। ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਇਹ ਸਧਾਰਨ ਜਿਹੀ ਚੀਜ਼ ਸਾਡੇ ਜੀਵਨ ਦੇ ਵਿੱਚ ਸੁੱਖ ਅਤੇ ਦੁੱਖ ਦੋਵੇਂ ਲੈ ਕੇ ਆ ਸਕਦੀ ਹੈ। ਬਹੁਤ ਘੱਟ ਲੋਕ ਜਾਣਦੇ ਹਨ ਕਿ ਝਾੜੂ ਤਿੰਨ ਪ੍ਰਕਾਰ ਦੇ ਹੁੰਦੇ ਹਨ: ਪਲਾਸਟਿਕ ਦੀ ਝਾੜੂ, ਸੀਖਾਂ ਵਾਲੀ ਝਾੜੂ ਅਤੇ ਫੁੱਲਾਂ ਵਾਲੀ ਝਾੜੂ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜੀ ਝਾੜੂ ਘਰ ਦੇ ਵਿੱਚ ਰੱਖਣੀ ਸ਼ੁਭ ਹੈ, ਕਿਹੜੀ ਅਸ਼ੁਭ ਹੈ? ਕਿਉਂਕਿ ਕਈ ਵਾਰ ਗਲਤ ਝਾੜੂ ਰੱਖਣ ਜਾਂ ਉਸ ਦਾ ਗਲਤ ਇਸਤੇਮਾਲ ਕਰਨ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਘਰੋਂ ਚਲੀ ਜਾਂਦੀ ਹੈ। ਝਾੜੂ ਨੂੰ ਸ਼ਾਸਤਰਾਂ ਦੇ ਵਿੱਚ ਮਾਤਾ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਜੇ ਝਾੜੂ ਨਾਲ ਸਫਾਈ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ ਇਹ ਘਰ ਵਿੱਚ ਬਰਕਤ, ਧਨ ਅਤੇ ਖੁਸ਼ਹਾਲੀ ਵਧਾਉਂਦੀ ਹੈ। ਪਰ ਜੇ ਇਸ ਦਾ ਗਲਤ ਤਰੀਕੇ ਨਾਲ ਪ੍ਰਯੋਗ ਕੀਤਾ ਜਾਵੇ ਤਾਂ ਇਹ ਘਰ ਵਿੱਚ ਗਰੀਬੀ ਅਤੇ ਕੰਗਾਲੀ ਵੀ ਲਿਆ ਸਕਦੀ ਹੈ। ਝਾੜੂ ਇੱਕ ਸਧਾਰਨ ਵਸਤੂ ਨਹੀਂ, ਬਲਕਿ ਸਾਡੇ ਘਰ ਦੀ ਊਰਜਾ ਦਾ ਮਾਧਿਅਮ ਹੈ। ਇਸ ਲਈ ਇਸ ਨੂੰ ਰੱਖਣ, ਲਗਾਉਣ ਅਤੇ ਸੰਭਾਲਣ ਦੇ ਨਿਯਮ ਹੁੰਦੇ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਦੱਸਣ ਜਾ ਰਹੇ ਹਾਂ। ਘਰ ਦੇ ਵਿੱਚ ਕਿਹੜੀ ਝਾੜੂ ਰੱਖਣੀ ਸ਼ੁਭ ਹੈ, ਕਿਹੜੀ ਅਸ਼ੁਭ ਹੈ, ਝਾੜੂ ਕਦੋਂ ਲਗਾਉਣਾ ਚਾਹੀਦਾ ਹੈ ਤੇ ਕਿਸ ਦਿਸ਼ਾ ਵਿੱਚ ਲਗਾਉਣਾ ਚਾਹੀਦਾ ਹੈ। ਕਿਉਂਕਿ ਝਾੜੂ ਨਾਲ ਜੁੜੀਆਂ ਸੰਗਤ ਜੀ ਛੋਟੀਆਂ-ਛੋਟੀਆਂ ਗੱਲਾਂ ਸਾਡੀ ਕਿਸਮਤ ਨੂੰ ਬਦਲ ਸਕਦੀਆਂ ਹਨ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸ਼ਾਸਤਰ ਦੇ ਵਿੱਚ ਝਾੜੂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਗਿਆ ਹੈ, ਜਦ ਕਿ ਟੁੱਟੀ ਫੁੱਟੀ ਜਾਂ ਗੰਦੀ ਝਾੜੂ ਨੂੰ ਉਹਨਾਂ ਦੀ ਭੈਣ ਅਲਕਸ਼ਮੀ ਦਾ ਪ੍ਰਤੀਕ ਦੱਸਿਆ ਗਿਆ ਹੈ। ਜੇ ਤੁਹਾਡੇ ਘਰ ਵਿੱਚ ਝਾੜੂ ਪੁਰਾਣੀ ਜਾਂ ਟੁੱਟੀ ਹੋਈ ਪਈ ਹੈ ਤਾਂ ਉਹ ਹੌਲੀ-ਹੌਲੀ ਤੁਹਾਡੇ ਘਰੋਂ ਧਨ ਅਤੇ ਬਰਕਤ ਨੂੰ ਘੱਟ ਕਰਨ ਲੱਗਦੀ ਹੈ। ਝਾੜੂ ਨੂੰ ਸਹੀ ਤਰੀਕੇ ਨਾਲ ਨਾ ਰੱਖਣ ਨਾਲ ਵੀ ਘਰ ਵਿੱਚ ਨਕਾਰਾਤਮਕ ਊਰਜਾ ਪੈਦਾ ਹੋ ਜਾਂਦੀ ਹੈ। ਜੇ ਤੁਹਾਡੇ ਜੀਵਨ ਵਿੱਚ ਵਾਰ-ਵਾਰ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਇਹ ਇੱਕ ਸਮੱਸਿਆ ਖਤਮ ਹੁੰਦੀ ਹੈ ਤੇ ਦੂਜੀ ਸ਼ੁਰੂ ਹੋ ਜਾਂਦੀ ਹੈ। ਆਮਦਨ ਘੱਟ ਹੈ ਪਰ ਖਰਚਾ ਵੱਧ ਹੈ, ਜਾਂ ਘਰ ਵਿੱਚ ਹਮੇਸ਼ਾ ਕਿਸੇ ਨਾ ਕਿਸੇ ਕਾਰਨ ਕਲੇਸ਼ ਰਹਿੰਦਾ ਹੈ, ਤਾਂ ਇਹ ਸੰਕੇਤ ਹੋ ਸਕਦਾ ਹੈ ਕਿ ਤੁਹਾਡੇ ਘਰ ਵਿੱਚ ਝਾੜੂ ਨਾਲ ਜੁੜੀ ਕੋਈ ਗਲਤੀ ਹੋ ਰਹੀ ਹੈ। ਸਾਡੇ ਘਰ ਦੀ ਊਰਜਾ ਤੇ ਝਾੜੂ ਦਾ ਸਿੱਧਾ ਅਸਰ ਪੈਂਦਾ ਹੈ। ਜੇ ਝਾੜੂ ਗਲਤ ਸਮੇਂ ਤੇ ਲਗਾਇਆ ਜਾਵੇ ਜਾਂ ਉਸ ਨੂੰ ਗਲਤ ਦਿਸ਼ਾ ਵਿੱਚ ਰੱਖਿਆ ਜਾਵੇ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਰੁਕ ਜਾਂਦੀ ਹੈ। ਪਰ ਜਦੋਂ ਤੁਸੀਂ ਝਾੜੂ ਨੂੰ ਸਹੀ ਸਮੇਂ ਤੇ ਨਿਯਮ ਨਾਲ ਇਸਤੇਮਾਲ ਕਰਦੇ ਹੋ ਤਾਂ ਇਹ ਝਾੜੂ ਨੂੰ ਤਾਂ ਇਹ ਝਾੜੂ ਤੁਹਾਨੂੰ ਧਨ, ਖੁਸ਼ਹਾਲੀ ਅਤੇ ਸਫਲਤਾ ਦੇ ਦੁਆਰ ਤੁਹਾਡੇ ਖੋਲ੍ਹ ਦਿੰਦਾ ਹੈ, ਤੁਹਾਨੂੰ ਕਾਮਯਾਬ ਕਰਦਾ ਹੈ। ਸੰਗਤ ਜੀ, ਝਾੜੂ ਦਾ ਸਹੀ ਉਪਯੋਗ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਭਾਵ ਵਧਾਉਂਦਾ ਹੈ। ਸਵੇਰੇ ਸਵੇਰ ਝਾੜੂ ਲਗਾਉਣ ਨਾਲ ਘਰ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ, ਧਨ ਭਰ ਸਕਾਰਾਤਮਕਤਾ, ਦਿਨ ਭਰ ਸਕਾਰਾਤਮਕਤਾ ਬਣੀ ਰਹਿੰਦੀ ਹੈ। ਪਰ ਧਿਆਨ ਰਹੇ, ਸੂਰਜ ਢਲਣ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਸ਼ਾਮ ਦੇ ਸਮੇਂ ਝਾੜੂ ਲਗਾਉਣ ਨਾਲ ਮਾਤਾ ਲਕਸ਼ਮੀ ਘਰੋਂ ਚਲੀ ਜਾਂਦੀ ਹੈ। ਜੇ ਤੁਹਾਡੇ ਕੋਲ ਸਮੇਂ ਦੀ ਕਮੀ ਹੈ, ਤੁਸੀਂ ਸਵੇਰੇ ਝਾੜੂ ਨਹੀਂ ਲਗਾ ਪਾਉਂਦੇ, ਤਾਂ ਕੋਸ਼ਿਸ਼ ਕਰੋ ਸ਼ਾਮ ਤੋਂ ਪਹਿਲਾਂ ਝਾੜੂ ਲਗਾ ਲਵੋ। ਹੁਣ ਗੱਲ ਕਰਦੇ ਹਾਂ ਝਾੜੂ ਰੱਖਣ ਦੀ ਦਿਸ਼ਾ ਦੀ। ਸ਼ਾਸਤਰ ਅਨੁਸਾਰ ਝਾੜੂ ਨੂੰ ਹਮੇਸ਼ਾ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ। ਇਸ ਨੂੰ ਕਦੇ ਸਿੱਧਾ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਝਾੜੂ ਨੂੰ ਹਮੇਸ਼ਾ ਹੇਠਾਂ ਕਿਸੇ ਕੋਨੇ ਵਿੱਚ ਅਤੇ ਢੱਕ ਕੇ ਰੱਖਣਾ ਸ਼ੁਭ ਮੰਨਿਆ ਗਿਆ ਹੈ। ਅਜਿਹਾ ਕਰਨ ਨਾਲ ਘਰ ਵਿੱਚ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਝਾੜੂ ਨੂੰ ਖੁੱਲ੍ਹੀ ਜਗ੍ਹਾ ਜਾਂ ਖੁੱਲ੍ਹੀ ਮੰਦਰ ਦੇ ਕੋਲ ਰੱਖਣਾ ਬਹੁਤ ਵੱਡਾ ਦੋਸ਼ ਮੰਨਿਆ ਜਾਂਦਾ ਹੈ। ਸਭ ਤੋਂ ਜ਼ਰੂਰੀ ਗੱਲ, ਝਾੜੂ ਤੇ ਕਦੇ ਵੀ ਪੈਰ ਨਹੀਂ ਰੱਖਣਾ ਚਾਹੀਦਾ, ਨਾ ਹੀ ਉਸ ਨੂੰ ਕਿਸੇ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਮਾਤਾ ਲਕਸ਼ਮੀ ਦਾ ਇਸ ਤਰ੍ਹਾਂ ਅਪਮਾਨ ਮੰਨਿਆ ਜਾਂਦਾ ਹੈ। ਜੇ ਗਲਤੀ ਨਾਲ ਅਜਿਹਾ ਹੋ ਵੀ ਜਾਵੇ ਤਾਂ ਤੁਰੰਤ ਮਾਫੀ ਮੰਗ ਲੈਣੀ ਚਾਹੀਦੀ ਹੈ। ਜੇ ਤੁਹਾਡੇ ਘਰ ਟੁੱਟੀ ਹੋਈ ਝਾੜੂ ਰੱਖੀ ਹੈ ਤਾਂ ਉਸ ਨੂੰ ਤੁਰੰਤ ਕੱਢ ਦਿਓ, ਪਰ ਧਿਆਨ ਰਹੇ, ਟੁੱਟੀ ਝਾੜੂ ਨੂੰ ਘਰ ਦੇ ਅੰਦਰੋਂ ਬਾਹਰ ਸੁੱਟਦੇ ਸਮੇਂ ਕਿਸੇ ਸ਼ੁਭ ਦਿਨ ਜਾਂ ਸਵੇਰ ਦੇ ਸਮੇਂ ਹੀ ਕੱਢੋ। ਰਾਤ ਵਿੱਚ ਝਾੜੂ ਬਦਲਣ ਜਾਂ ਬਦਲਣਾ ਅਸ਼ੁਭ ਮੰਨਿਆ ਗਿਆ ਹੈ। ਤਾਂ ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਕੰਮਕਾਜ ਦੇ ਵਿੱਚ ਰੁੱਝੇ ਹੁੰਦੇ ਹਨ ਤਾਂ ਕਈ ਵਾਰ ਇਹ ਨਹੀਂ ਸਮਝ ਪਾਉਂਦੇ ਕਿ ਝਾੜੂ ਨੂੰ ਕਿਵੇਂ ਅਤੇ ਕਿੱਥੇ ਰੱਖਣਾ ਚਾਹੀਦਾ ਹੈ। ਪਰ ਇਹ ਛੋਟੀ ਜਿਹੀ ਲਾਪਰਵਾਹੀ ਜੀਵਨ ਵਿੱਚ ਨਕਾਰਾਤਮਕਤਾ ਅਤੇ ਗਰੀਬੀ ਦਾ ਕਾਰਨ ਬਣ ਜਾਂਦੀ ਹੈ। ਇਸ ਲਈ ਹੁਣ ਤੋਂ ਧਿਆਨ ਰੱਖੋ ਕਿ ਝਾੜੂ ਨੂੰ ਹਮੇਸ਼ਾ ਹੀ ਹਮੇਸ਼ਾ ਹੀ ਸਹੀ ਦਿਸ਼ਾ, ਸਹੀ ਸਮੇਂ ਤੇ ਤਰੀਕੇ ਨਾਲ ਪ੍ਰਯੋਗ ਕਰੋ, ਕਿਉਂਕਿ ਝਾੜੂ ਸਿਰਫ ਸਫਾਈ ਦਾ ਸਾਧਨ ਨਹੀਂ ਬਲਕਿ ਤੁਹਾਡੇ ਘਰ ਦੀ ਕਿਸਮਤ ਬਦਲਣ ਦੀ ਕੁੰਜੀ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦੇਵਾਂਗੇ ਕਿ ਤੁਸੀਂ ਸਵੇਰੇ ਸਵੇਰ ਥੋੜ੍ਹਾ ਜਲਦੀ ਉੱਠ ਕੇ ਝਾੜੂ ਲਗਾਓ, ਕਿਉਂਕਿ ਸਵੇਰ ਦੇ ਸਮੇਂ ਝਾੜੂ ਲਗਾਉਣ ਨਾਲ ਘਰ ਦੀ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ।
ਤੇ ਮਾਤਾ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਜੇ ਤੁਸੀਂ ਦਿਨ ਭਰ ਦਾ ਕੂੜਾ ਇਕੱਠਾ ਕਰ ਰੱਖਿਆ ਹੈ, ਧਿਆਨ ਰੱਖੋ ਕਿ ਸ਼ਾਮ ਤੋਂ ਬਾਅਦ ਕਦੇ ਵੀ ਆਪਣੇ ਘਰ ਦਾ ਕੂੜਾ ਬਾਹਰ ਨਾ ਸੁੱਟੋ। ਅਜਿਹਾ ਕਰਨਾ ਸ਼ਾਸਤਰਾਂ ਦੇ ਅਨੁਸਾਰ ਅਪਸ਼ਗਨ ਮੰਨਿਆ ਗਿਆ ਹੈ। ਇਸ ਨਾਲ ਘਰ ਦੀ ਬਰਕਤ ਹੌਲੀ-ਹੌਲੀ ਖਤਮ ਹੋਣ ਲੱਗਦੀ ਹੈ ਖਤਮ ਹੋਣ ਲੱਗਦੀ ਹੈ। ਹੁਣ ਗੱਲ ਕਰਦੇ ਹਾਂ ਝਾੜੂ ਖਰੀਦਣ ਅਤੇ ਬਦਲਣ ਦੇ ਲਈ ਕਿਹੜੇ ਦਿਨ ਅਤੇ ਕਿਹੜੇ ਪੱਖ ਸਭ ਤੋਂ ਸ਼ੁਭ ਮੰਨੇ ਗਏ ਹਨ। ਕਈ ਲੋਕ ਇਸ ਗੱਲ ਨੂੰ ਹਲਕੇ ਵਿੱਚ ਲੈਂਦੇ ਹਨ, ਪਰ ਝਾੜੂ ਖਰੀਦਣਾ ਜਾਂ ਸਹੀ ਸਮਾਂ ਵੀ ਸਾਡੀ ਆਰਥਿਕ ਸਥਿਤੀ ਤੇ ਅਸਰ ਪਾਉਂਦਾ ਹੈ। ਸਭ ਤੋਂ ਪਹਿਲਾਂ ਜਾਣ ਲਓ ਕਿ ਝਾੜੂ ਨਵੇਂ ਝਾੜੂ ਕੱਢਣ ਦੇ ਲਈ ਇੱਕ ਨਵਾਂ ਝਾੜੂ ਨਵਾਂ ਝਾੜੂ ਦੇ ਲਈ ਨਵੇਂ ਝਾੜੂ ਦੇ ਲਈ ਘਰ ਦੇ ਵਿੱਚ ਸਭ ਤੋਂ ਸ਼ੁਭ ਦਿਨ ਹੈ ਸ਼ਨੀਵਾਰ ਦਾ ਮੰਨਿਆ ਗਿਆ। ਜਦੋਂ ਵੀ ਤੁਸੀਂ ਝਾੜੂ ਖਰੀਦ ਕੇ ਲਿਆਓ ਤਾਂ ਉਸ ਦਾ ਉਪਯੋਗ ਸਭ ਤੋਂ ਪਹਿਲਾਂ ਸ਼ਨੀਵਾਰ ਦੇ ਦਿਨ ਹੀ ਕਰੋ। ਤੁਸੀਂ ਝਾੜੂ ਕਿਸੇ ਵੀ ਦਿਨ ਖਰੀਦ ਸਕਦੇ ਹੋ, ਪਰ ਉਸ ਦਾ ਪ੍ਰਯੋਗ ਸ਼ਨੀਵਾਰ ਨੂੰ ਕਰਨਾ ਬਹੁਤ ਹੀ ਸ਼ੁਭ ਹੁੰਦਾ ਹੈ। ਜਦੋਂ ਤੁਸੀਂ ਝਾੜੂ ਖਰੀਦਣ ਜਾਓ ਤਾਂ ਕੁਝ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ। ਹਫ਼ਤੇ ਦੇ ਵਿੱਚ ਸੱਤ ਦਿਨ ਹੁੰਦੇ ਹਨ: ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ। ਇਹਨਾਂ ਵਿੱਚੋਂ ਸੋਮਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਨੂੰ ਕਿਹਾ ਗਿਆ ਹੈ ਕਿ ਇਹ ਨਰਮ ਸੁਭਾਅ ਵਾਲੇ ਹੁੰਦੇ ਹਨ। ਇਹਨਾਂ ਦਿਨਾਂ ਵਿੱਚ ਝਾੜੂ ਖਰੀਦਣਾ ਅਸ਼ੁਭ ਮੰਨਿਆ ਗਿਆ ਹੈ, ਕਿਉਂਕਿ ਇਸ ਨਾਲ ਘਰ ਵਿੱਚ ਧਨ ਦੀ ਹਾਨੀ ਹੋਣ ਲੱਗਦੀ ਹੈ, ਜਦਕਿ ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਨੂੰ ਕਰੂਰ ਵਾਰ ਕਿਹਾ ਗਿਆ ਹੈ। ਇਹਨਾਂ ਦਿਨਾਂ ਵਿੱਚ ਝਾੜੂ ਖਰੀਦਣਾ ਸ਼ੁਭ ਫਲਦਾਇਕ ਹੁੰਦਾ ਹੈ। ਇਹਨਾਂ ਦਿਨਾਂ ਵਿੱਚ ਝਾੜੂ ਖਰੀਦ ਕੇ ਲੈ ਕੇ ਆ ਸਕਦੇ ਹੋ। ਝਾੜੂ ਇਹਨਾਂ ਦਿਨਾਂ ਤੇ ਖਰੀਦਣ ਦੇ ਨਾਲ ਘਰ ਦੇ ਵਿੱਚੋਂ ਗਰੀਬੀ ਦਾ ਨਾਸ ਹੁੰਦਾ ਹੈ, ਧਨ ਵਿੱਚ ਵਾਧਾ ਹੁੰਦਾ ਹੈ। ਖਾਸ ਤੌਰ ਤੇ ਸ਼ਨੀਵਾਰ ਨੂੰ ਝਾੜੂ ਦਾ ਉਪਯੋਗ ਕਰਨ ਨਾਲ ਘਰ ਵਿੱਚ ਲਕਸ਼ਮੀ ਦਾ ਵਾਸ ਹੁੰਦਾ ਹੈ। ਜੇ ਤੁਸੀਂ ਦੀਵਾਲੀ ਜਾਂ ਕਿਸੇ ਸ਼ੁਭ ਤਿਉਹਾਰ ਦਿਨ ਨਵੀਂ ਝਾੜੂ ਖਰੀਦਦੇ ਹੋ ਤਾਂ ਉਸ ਨੂੰ ਆਪਣੇ ਘਰ ਵਿੱਚ ਲਿਆਉਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਅਤੇ ਖੁਸ਼ਕਿਸਮਤੀ ਵਾਲਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਝਾੜੂ ਘਰ ਦੀ ਖੁਸ਼ਹਾਲੀ ਅਤੇ ਲਕਸ਼ਮੀ ਦਾ ਦੁਆਰ ਖੋਲ੍ਹ ਦਿੰਦਾ ਹੈ। ਹਮੇਸ਼ਾ ਧਿਆਨ ਰੱਖੋ, ਝਾੜੂ ਸੋਮਵਾਰ ਵਿੱਚ ਨਾ ਖਰੀਦੋ, ਕਿਉਂਕਿ ਅਜਿਹਾ ਕਰਨ ਨਾਲ ਹੌਲੀ-ਹੌਲੀ ਘਰ ਦੀ ਸੰਪਤੀ ਘੱਟ ਹੋਣ ਲੱਗਦੀ ਹੈ। ਹੁਣ ਗੱਲ ਕਰਦੇ ਹਾਂ ਝਾੜੂ ਨੂੰ ਰੱਖਣ ਦੀ ਦਿਸ਼ਾ ਦੀ। ਘਰ ਵਿੱਚ ਝਾੜੂ ਨੂੰ ਕਿੱਥੇ ਰੱਖਣਾ ਚਾਹੀਦਾ ਹੈ, ਕਿੰਨਾ ਕੋਨਿਆਂ ਵਿੱਚ ਰੱਖਣਾ ਚਾਹੀਦਾ ਹੈ, ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ। ਜਿਸ ਦਿਸ਼ਾ ਨੂੰ ਅਸੀਂ ਈਸ਼ਾਨ ਕੋਣ ਕਹਿੰਦੇ ਹਾਂ, ਯਾਨੀ ਘਰ ਦਾ ਉੱਤਰ ਪੂਰਬ ਕੋਨਾ, ਜੋ ਪੂਜਾ ਕਰਨ ਲਈ ਸਭ ਤੋਂ ਪਵਿੱਤਰ ਸਥਾਨ ਹੁੰਦਾ ਹੈ, ਉੱਥੇ ਝਾੜੂ ਨੂੰ ਰੱਖਣਾ ਬਿਲਕੁਲ ਵਰਜਿਤ ਮੰਨਿਆ ਗਿਆ ਹੈ। ਇਹ ਸਥਾਨ ਦੇਵਤਿਆਂ ਦਾ ਨਿਵਾਸ ਸਥਾਨ ਹੁੰਦਾ ਹੈ। ਜੇ ਉੱਥੇ ਝਾੜੂ ਰੱਖੀ ਜਾਵੇ ਤਾਂ ਦੇਵਤਾ ਨਾਰਾਜ਼ ਹੋ ਜਾਂਦੇ ਹਨ। ਇਸ ਨਾਲ ਘਰ ਵਿੱਚ ਸ਼ੁਭਤਾ, ਬਦਕਿਸਮਤੀ ਪ੍ਰਵੇਸ਼ ਹੁੰਦੀ ਹੈ, ਸਕਾਰਾਤਮਕ ਊਰਜਾ ਘੱਟ ਹੋਣ ਲੱਗਦੀ ਹੈ।
ਇਸ ਗੱਲ ਨੂੰ ਗੰਢ ਬੰਨ੍ਹ ਕੇ ਯਾਦ ਰੱਖੋ ਕਿ ਤੁਹਾਨੂੰ ਭੁੱਲ ਕੇ ਵੀ ਈਸ਼ਾਨ ਕੋਣ ਵਿੱਚ ਝਾੜੂ ਨਹੀਂ ਰੱਖਣੀ ਚਾਹੀਦੀ। ਹੁਣ ਸਵਾਲ ਆਉਂਦਾ ਹੈ ਕਿ ਝਾੜੂ ਕਿੱਥੇ ਰੱਖੀਏ? ਝਾੜੂ ਰੱਖਣ ਦਾ ਸਭ ਤੋਂ ਚੰਗਾ ਸਥਾਨ ਘਰ ਦਾ ਦੱਖਣ ਪੱਛਮ ਕੋਨਾ ਹੁੰਦਾ ਹੈ, ਜਿਸ ਨੂੰ ਸ਼ਾਸਤਰ ਵਿੱਚ ਨੈਤਰਿਤ ਕੋਣ ਕਿਹਾ ਜਾਂਦਾ ਹੈ। ਇਸ ਕੋਣ ਵਿੱਚ ਝਾੜੂ ਰੱਖਣ ਨਾਲ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਘਰ ਦੇ ਮੁਖੀ ਤਰੱਕੀ ਦਿਨ ਦੁੱਗਣੀ ਰਾਤ ਚੌਗੁਣੀ ਕਰਦੇ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਜਦੋਂ ਝਾੜੂ ਇਸ ਦਿਸ਼ਾ ਵਿੱਚ ਰੱਖੀ ਜਾਂਦੀ ਹੈ ਤਾਂ ਧਨ, ਜਸ਼ ਅਤੇ ਮਾਨ ਸਨਮਾਨ ਮਿਲਦਾ ਹੈ। ਹੁਣ ਸਮਝ ਲੈਂਦੇ ਹਾਂ ਕਿ ਘਰ ਵਿੱਚ ਝਾੜੂ ਲਗਾਉਣ ਦਾ ਸਹੀ ਸਮਾਂ ਕੀ ਹੈ। ਪੁਰਾਣਾਂ ਦੇ ਵਿੱਚ ਦਿਨਾਂ ਵਿੱਚ ਸਮੇਂ ਝਾੜੂ ਹੁਣ ਸਮਝ ਲੈਂਦੇ ਹਾਂ ਕਿ ਝਾੜੂ ਨੂੰ ਲਗਾਉਣ ਦਾ ਸਹੀ ਸਮਾਂ ਕਿਹੜਾ ਹੈ। ਸ਼ਾਸਤਰ ਵਿੱਚ ਦਿਨਾਂ ਵਿੱਚ ਸ਼ਾਸਤਰਾਂ ਦੇ ਵਿੱਚ ਦੱਸਿਆ ਹੈ ਕਿ ਦਿਨ ਵਿੱਚ ਸਮੇਂ ਝਾੜੂ ਲਗਾਉਣ ਲਈ ਦੱਸਿਆ ਗਿਆ ਹੈ, ਪਰ ਇਹਨਾਂ ਵਿੱਚ ਸਭ ਤੋਂ ਸ਼ੁਭ ਸਮਾਂ ਸਵੇਰ ਦਾ ਹੈ। ਜੋ ਵਿਅਕਤੀ ਰਾਤ ਵਿੱਚ ਝਾੜੂ ਲਗਾਉਂਦਾ ਹੈ, ਉਸੇ ਘਰ ਵਿੱਚ ਗਰੀਬੀ, ਉਸੇ ਘਰ ਵਿੱਚ ਕਲੇਸ਼, ਇਹ ਸਭ ਪ੍ਰਵੇਸ਼ ਕਰਦੇ ਹਨ। ਇਸ ਲਈ ਕੋਸ਼ਿਸ਼ ਕਰੋ ਸੂਰਜ ਡੁੱਬਣ ਤੋਂ ਬਾਅਦ ਝਾੜੂ ਕਦੇ ਵੀ ਨਾ ਲਗਾਓ। ਜੇ ਕਿਸੇ ਕਾਰਨ ਤੁਹਾਡੇ ਕੋਲੋਂ ਸਮੇਂ ਦੀ ਕਮੀ ਹੈ, ਦਿਨ ਭਰ ਦੇ ਕੰਮ ਕਾਰਨ ਤੁਸੀਂ ਝਾੜੂ ਨਹੀਂ ਲਗਾ ਪਾ ਰਹੇ ਹੋ, ਤਾਂ ਘੱਟੋ ਘੱਟ ਸ਼ਾਮ ਢਲਣ ਤੋਂ ਪਹਿਲਾਂ ਘਰ ਦੀ ਸਫਾਈ ਜ਼ਰੂਰ ਕਰ ਲਵੋ। ਮਾਤਾ ਲਕਸ਼ਮੀ ਉਸ ਘਰ ਵਿੱਚ ਨਿਵੇਸ਼ ਕਰਦੀ ਹੈ ਜੋ ਸਾਫ਼ ਸੁਥਰਾ ਤੇ ਖੂਬਸੂਰਤ ਹੁੰਦਾ ਹੈ। ਜੇ ਘਰ ਗੰਦਾ ਰਹਿੰਦਾ ਹੈ ਜਾਂ ਝਾੜੂ ਗਲਤ ਸਮੇਂ ਤੇ ਲਗਾਇਆ ਜਾਂਦਾ ਹੈ ਤਾਂ ਲਕਸ਼ਮੀ ਉੱਥੋਂ ਚਲੀ ਜਾਂਦੀ ਹੈ, ਭਾਵ ਕਿ ਟਿਕਦੀ ਨਹੀਂ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਲੋਕ ਕਹਿੰਦੇ ਹਨ ਕਿ ਸਾਡੇ ਕੋਲ ਸਮਾਂ ਨਹੀਂ ਹੁੰਦਾ, ਪਰ ਸਾਫ਼ ਸਫਾਈ ਤੋਂ ਬਿਨਾਂ ਘਰ ਵਿੱਚ ਸੁੱਖ ਸ਼ਾਂਤੀ ਰਹਿ ਨਹੀਂ ਸਕਦੀ। ਇਸ ਲਈ ਚਾਹੇ ਥੋੜ੍ਹਾ ਵੀ ਸਮਾਂ ਕੱਢਣਾ ਪਵੇ, ਸਵੇਰੇ ਝਾੜੂ ਲਗਾਉਣਾ ਨਾ ਭੁੱਲੋ। ਜੇ ਘਰ ਸਾਫ਼ ਰਹੇਗਾ ਤਾਂ ਮਾਂ ਲਕਸ਼ਮੀ ਖੁਦ ਤੁਹਾਡੇ ਘਰ ਪ੍ਰਵੇਸ਼ ਕਰੇਗੀ, ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਦੇ ਨਵੇਂ ਦੁਆਰ ਖੋਲ੍ਹੇਗੀ। ਜਿਸ ਕਾਰਨ ਤੁਹਾਨੂੰ ਰਾਤ ਵਿੱਚ ਝਾੜੂ ਲਗਾਉਣੀ ਪੈ ਰਹੀ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਯਾਦ ਰੱਖੋ, ਰਾਤ ਦੇ ਸਮੇਂ ਝਾੜੂ ਲਗਾਉਣਾ ਠੀਕ ਨਹੀਂ ਹੈ, ਪਰ ਝਾੜੂ ਲਗਾਉਣ ਤੋਂ ਬਾਅਦ ਘਰ ਦਾ ਕੂੜਾ ਬਾਹਰ ਨਹੀਂ ਸੁੱਟਣਾ ਚਾਹੀਦਾ। ਘਰ ਦੀ ਬਰਕਤ ਚਲੀ ਜਾਂਦੀ ਹੈ, ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਝਾੜੂ ਲਗਾਉਂਦੇ ਸਮੇਂ ਕਦੇ ਵੀ ਆਪਣੇ ਪੈਰਾਂ ਨਾਲ ਝਾੜੂ ਨੂੰ ਸਪਰਸ਼ ਨਾ ਕਰੋ। ਜੇ ਗਲਤੀ ਨਾਲ ਝਾੜੂ ਪੈਰ ਨਾਲ ਛੂਹ ਵੀ ਜਾਵੇ ਤਾਂ ਤੁਰੰਤ ਝਾੜੂ ਨੂੰ ਹੱਥ ਲਗਾ ਕੇ ਮਾਫੀ ਮੰਗ ਲਓ, ਕਿਉਂਕਿ ਅਜਿਹਾ ਮੰਨਿਆ ਜਾਂਦਾ ਹੈ ਕਿ ਝਾੜੂ ਨੂੰ ਪੈਰ ਨਾਲ ਲਗਾਉਣਾ ਮਾਤਾ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਜਦੋਂ ਅਸੀਂ ਝਾੜੂ ਨੂੰ ਪੈਰ ਨਾਲ ਛੂੰਹਦੇ ਹਾਂ ਤਾਂ ਲਕਸ਼ਮੀ ਜੀ ਘਰ ਛੱਡ ਕੇ ਚਲੀ ਜਾਂਦੀ ਹੈ। ਜੇ ਅਚਾਨਕ ਘਰ ਵਿੱਚ ਕੋਈ ਬੱਚਾ ਝਾੜੂ ਲਗਾਉਣ ਲੱਗੇ ਜੇ ਅਚਾਨਕ ਘਰ ਵਿੱਚ ਕੋਈ ਬੱਚਾ ਝਾੜੂ ਲਗਾਉਣ ਲੱਗੇ ਤਾਂ ਇਹ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦਾ ਅਰਥ ਹੈ ਕਿ ਤੁਹਾਡੇ ਘਰ ਵਿੱਚ ਜਲਦੀ ਹੀ ਮਹਿਮਾਨ ਆਉਣ ਵਾਲੇ ਹਨ। ਇਹ ਸਾਡੇ ਪੁਰਾਣੇ ਸਮੇਂ ਦੇ ਸ਼ਗਨ ਅਤੇ ਅਪਸ਼ਗਨ ਹਨ। ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਜੇ ਘਰ ਵਿੱਚ ਨਿਯਮਤ ਰੂਪ ਨਾਲ ਪੋਚਾ ਲਗਾਇਆ ਜਾਵੇ ਤਾਂ ਮੰਨਿਆ ਜਾਂਦਾ ਹੈ ਮਾਤਾ ਲਕਸ਼ਮੀ ਖੁਦ ਉਸ ਘਰ ਵਿੱਚ ਨਿਵਾਸ ਕਰਨ ਲੱਗਦੀ ਹੈ। ਪਰ ਵੀਰਵਾਰ ਦੇ ਦਿਨ ਘਰ ਵਿੱਚ ਪੋਚਾ ਲਗਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਲਕਸ਼ਮੀ ਰੁੱਸ ਸਕਦੀ ਹੈ, ਘਰ ਦੀ ਖੁਸ਼ਹਾਲੀ ਵਿੱਚ ਰੁਕਾਵਟ ਆ ਸਕਦੀ ਹੈ। ਜੇ ਤੁਸੀਂ ਪੋਚਾ ਲਗਾਉਣ ਵਾਲੇ ਪਾਣੀ ਵਿੱਚ ਇੱਕ ਚਮਚ ਜਾਂ ਅੱਧਾ ਚਮਚ ਲੂਣ ਪਾਓਗੇ ਤਾਂ ਇਹ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ਲੂਣ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ ਤੇ ਸਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।